ਕਾੜੇ ਨਾਲ ਆਰਾਮ ਆਇਆ।
ਜਿਹੜੇ ਹੁਣ ਵੀ ਘਰ 'ਚ ਨਾ ਮਤਲਬ ਸਹਿੰਦੇ ਪਏ ਆ ਦਰਦ, ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਆਉਣਾ ਚਾਹੀਦਾ?
ਆਰਾਮ ਆਉਂਦਾ ਜੀ, ਆਰਾਮ ਆਉਂਦਾ ਤੇ ਜ਼ਰੂਰ ਆਉਣਾ ਚਾਹੀਦਾ।
ਉਹਨਾਂ ਨੂੰ ਦੇਖ ਕੇ ਤੁਹਾਡੇ ਅੱਖਾਂ 'ਚ ਵੀ ਪਾਣੀ ਆ ਗਿਆ। ਸੋ ਇਹ ਹਮੇਸ਼ਾ ਤੁਸੀਂ ਲੋਕਾਂ ਨੂੰ ਦਰਦ ਦੇ ਵਿੱਚ ਰੋਂਦੇ ਦੇਖਿਆ ਹੋਵੇਗਾ, ਇਹ ਦਰਦ ਤੋਂ ਠੀਕ ਹੋ ਰਹੇ ਨੇ, ਇਸ ਕਰਕੇ ਇਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਆ। ਕਿੰਨਵੀਂ ਵਾਰ ਆਏ ਹੋ?
ਹਾਂਜੀ, ਮੈਂ ਤੀਸਰੀ ਵਾਰ ਆਈ। ਮੈਡਮ।
ਕੀ ਪ੍ਰੋਬਲਮ ਸੀ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ। ਹਾਂਜੀ।
ਹੁਣ ਲੱਗਦਾ ਵੀ?
ਹਾਂਜੀ, ਅੱਗੇ ਨਾਲੋਂ ਬਹੁਤ ਫਰਕ।
ਦਵਾਈ ਤਾਂ ਸਾਡੀ ਤਾਂ ਹਰ ਬੰਦੇ ਲਈ ਕੋਸ਼ਿਸ਼ ਆ ਨਾ ਵੀ ਹਰ ਬੰਦਾ ਚਾਹੇ ਅਮੀਰ ਆ ਚਾਹੇ ਗਰੀਬ ਆ, ਉਹ ਕੋਈ ਸਾਡੀ ਜ਼ਿੰਦਗੀ 'ਚ ਮੈਟਰ ਹੀ ਨਹੀਂ ਕਰਦਾ। ਅਸੀਂ ਤਾਂ ਕੋਸ਼ਿਸ਼ ਇਹ ਹੁੰਦੀ ਹੈ ਵੀ ਹਰ ਬੰਦਾ ਠੀਕ ਹੋਵੇ ਜਲਦੀ ਤੋਂ ਜਲਦੀ।
ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਵੀ ਐਵੇਂ ਲੋਕ ਹਨਾ ਜਿਹੜੇ ਬਿਲਕੁਲ ਨਹੀਂ ਤੁਰ ਪਾਉਂਦੇ, ਉਹ ਦੇਖ ਰਹੀਆਂ ਆਉਂਦੇ ਹੋਏ ਹਨਾ। ਸੋ ਹਰ ਤਰੀਕੇ ਦਾ ਇਲਾਜ ਕਰਦੇ ਹੋ ਜਾਂ ਮੇਨਲੀ ਕੁਝ ਹੈ?
90% ਦਾ ਆਪਣੇ ਕੋਲੇ ਹੈਗਾ ਹਾਰਟ ਦਾ ਮਰੀਜ਼, 10% ਆਪਣੇ ਕੋਲੇ ਮਿਕਸ ਮਰੀਜ਼ ਹੈ, ਜਿਹਦੇ ਵਿੱਚ ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਅਸਥਮਾ, ਸਰਵਾਈਕਲ, ਇਹ ਚਾਰ ਪੰਜ ਕੈਟਾਗਰੀਆਂ ਨੇ। ਜ਼ਿਆਦਾਤਰ ਆਪਣੇ ਕੋਲੇ ਮਰੀਜ਼ ਹੀ ਨਰਵਸ ਸਿਸਟਮ ਦਾ।
ਕੀ ਪ੍ਰੋਬਲਮ ਸੀ?
ਇਹ ਪੈਰ ਸੌਂਦੇ ਇਹਨਾਂ ਦੇ, ਚੁੰਡੀ ਵੱਢਣੇ ਪੈਰ ਤੇ ਤਾਂ ਵੀ ਨਹੀਂ ਇਹਨਾਂ ਨੂੰ ਪਤਾ ਲੱਗਦਾ, ਧਰਤੀ ਤੇ ਪੈਰ ਹੈ ਤਾਂ ਵੀ ਨਹੀਂ ਪਤਾ ਲੱਗਦਾ, ਹੁਣ ਇਹਨਾਂ ਨੂੰ ਪਤਾ ਲੱਗਦਾ।
ਕਿੰਨਵੀਂ ਵਾਰ ਆਏ ਹੋ?
ਅਸੀਂ ਆ ਗਏ ਆ ਚੌਥੀ ਪੰਜਵੀਂ ਵਾਰੀ।
ਤੇ ਫਰਕ ਪੈ ਰਿਹਾ?
ਹਾਂਜੀ, ਬਹੁਤ ਫਰਕ ਆ।
ਕਿੱਥੋਂ ਆਏ ਹੋ ਤੁਸੀਂ?
ਮੈਂ ਕਠੂਏ ਤੋਂ ਆਇਆ ਜੀ।
ਕਠੂਏ ਤੋਂ ਆਏ ਹੋ। ਤੇ ਕੀ ਪ੍ਰੋਬਲਮ ਸੀ?
ਪ੍ਰੋਬਲਮ ਮੈਨੂੰ ਹਾਰਟ ਪੰਪਿੰਗ ਦੀ ਸੀ, 30% ਰਹਿ ਗਈ ਸੀ ਜੀ ਮੇਰੀ ਪੰਪਿੰਗ। ਤੇ ਬਾਬਾ ਜੀ ਕੋਲ ਆਏ ਅਸੀਂ ਤੇ 15 ਦਿਨਾਂ 'ਚ ਹੀ ਮੇਰੀ ਮਤਲਬ ਪੰਪਿੰਗ ਜਿਹੜੀ ਉਹ 60% ਹੋ ਗਈ।
ਮੈਂ ਰਸ਼ ਦੇਖ ਕੇ ਆਈ ਹਾਂ, ਇੰਨਾ ਰਸ਼, ਬਹੁਤ ਸਾਰੇ ਲੋਕ ਭਾਵੁਕ ਵੀ ਹੋ ਗਏ ਹਨਾ ਵੀ ਅਸੀਂ ਠੀਕ ਹੋ ਰਹੇ ਹਾਂ। ਸੋ ਹੱਥ ਦੇ ਵਿੱਚ ਤੁਹਾਨੂੰ ਲੱਗਦਾ ਕਿ ਉਹ ਕੁਦਰਤ ਦੀ ਬਖਸ਼ ਹੈ?
ਸਾਡੇ ਤੇ ਪ੍ਰਮਾਤਮਾ ਦੀ ਮਿਹਰ ਸਦਕਾ ਲੋਕ ਠੀਕ ਹੋ ਰਹੇ। 35-40 ਸਾਲ ਦੀ ਉਮਰ ਦੇ ਵਿੱਚ ਬੰਦੇ ਨੂੰ ਨਾ ਫੁੱਲ ਬੋਡੀ ਕੰਪਲੀਟ ਚੈੱਕਅਪ ਕਰਾਉਣਾ ਚਾਹੀਦਾ। ਜੇ ਉਹਦੇ ਵਿੱਚ ਕੋਲੇਸਟ੍ਰੋਲ ਆ ਗਿਆ, ਕੁਝ ਵੀ ਆ ਗਿਆ, ਤਾਂ ਉਹਦਾ ਪਰਹੇਜ਼ ਕਰਕੇ ਉਹਦਾ ਇਲਾਜ ਕਰ ਲੈਣਾ ਚਾਹੀਦਾ।
ਸੋ ਇਹ ਲੋਕ ਜਿਹੜੇ ਹਾਰਟ ਦੀ ਸਮੱਸਿਆ ਤੋਂ ਵੱਖ-ਵੱਖ ਤਰੀਕੇ ਦੇ ਰੋਗ ਦੇ ਨਾਲ ਜਿਹੜਾ ਕਿਤੇ ਨਾ ਕਿਤੇ ਸੀਗੇ, ਅੱਜ ਉਹ ਹਾਰਟ ਦੀ ਸਮੱਸਿਆ ਬਹੁਤ ਸਾਰੇ ਲੋਕ ਠੀਕ ਹੁੰਦੇ ਨਜ਼ਰ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ। ਕਿੱਥੋਂ ਆਏ ਹੋ?
ਬਟਾਲਾ।
ਬਟਾਲਾ ਤੋਂ ਆਏ ਹੋ। ਤੇ ਪਹਿਲੀ ਵਾਰ ਆਏ ਹੋ ਜਾਂ ਇਸ ਤੋਂ ਪਹਿਲਾਂ ਵੀ?
ਨਹੀਂ, ਪੰਜਵੀਂ ਵਾਰ।
ਪਹਿਲੀ ਵਾਰ ਆਏ ਹੋ?
ਪੰਜਵੀਂ ਵਾਰ।
ਪੰਜਵੀਂ ਵਾਰ ਆਏ ਹੋ, ਅੱਛਾ। ਤੇ ਫਰਕ ਨਜ਼ਰ ਆ ਰਿਹਾ ਪਹਿਲਾਂ ਨਾਲੋਂ?
ਹਾਂਜੀ, ਮਾਤਾ ਦੇ ਇਹਨਾਂ ਦੇ ਪੈਰਾਂ ਦੀ ਪ੍ਰੋਬਲਮ ਹੈ। ਇਹਨਾਂ ਬਲੋਕ ਹੋਈਆਂ ਨਾੜਾਂ ਤੇ ਉਹਨਾਂ ਦੇ ਥੋੜਾ ਜਿਹਾ ਫਰਕ ਹੈ।
ਹਾਂ, ਇਹਨੂੰ ਕੀ ਪ੍ਰੋਬਲਮ ਸੀ?
ਇਹ ਪੈਰ ਸੌਂਦੇ ਇਹਨਾਂ ਦੇ।
ਸੁੰਨ ਹੋ ਜਾਂਦਾ, ਫਿਰ ਇਹਨੂੰ ਦੱਸਿਆ ਵੀ ਕੀ ਹੋਇਆ?
ਉਹ ਕਹਿੰਦੇ ਬਲੋਕ ਹੋਈਆਂ ਨਾੜਾਂ ਤਾਂ ਕਰਕੇ।
ਨਾੜਾਂ ਬਲੌਕ ਹੋਈਆਂ। ਤੇ ਹੁਣ ਇਹਨਾਂ ਨੂੰ ਕਿੰਨੇ ਕੁ ਪਰਸੈਂਟ ਫਰਕ ਲੱਗਦਾ?
ਮਤਲਬ ਜਿਸ ਤਰ੍ਹਾਂ ਅੱਗੇ ਚੁੰਡੀ ਵੱਢਣੇ ਪੈਰ ਤੇ ਤਾਂ ਵੀ ਨਹੀਂ ਇਹਨਾਂ ਨੂੰ ਪਤਾ ਲੱਗਦਾ, ਧਰਤੀ ਤੇ ਪੈਰ ਹੈ ਤਾਂ ਵੀ ਨਹੀਂ ਪਤਾ ਲੱਗਦਾ, ਹੁਣ ਇਹਨਾਂ ਨੂੰ ਪਤਾ ਲੱਗਦਾ। ਹਾਂਜੀ।
ਪੈਂਦਾ ਪੈਰਾਂ 'ਚ।
ਸਾੜ ਪੈਂਦਾ?
ਹਾਂਜੀ, ਸੜੂ ਸੜੂ ਕਰਦੇ।
ਅੱਗੇ ਨੂੰ ਬਹੁਤ ਫਰਕ ਹੈ।
ਉਹਦੇ ਟੈਸਟ ਕਰਾਏ ਸੀ ਸਾਰੇ?
ਹਾਂਜੀ, ਟੈਸਟ ਕਰਵਾਏ।
ਨਿਕਲਦਾ?
ਹਾਂਜੀ, ਉਹ ਬਸ ਪ੍ਰੋਬਲਮ ਇਹ ਹੋਈ ਕਿ ਨਾੜਾਂ ਬਲੋਕ ਹੋਈਆਂ।
ਨਾੜਾਂ ਬਲੌਕ ਸੀਗੀਆਂ। ਤੇ ਹੁਣ ਮਾਤਾ ਜੀ ਫਰਕ ਥੋੜਾ ਬਹੁਤ ਨਜ਼ਰ ਆ ਰਿਹਾ?
ਹੈ ਥੋੜਾ, ਪਰ ਸਾਡਾ ਸਾੜ ਪੈਰਾਂ ਦਾ ਸਾਡੇ ਫੇਰ ਤੇ ਕੋਲ ਬਹੁਤ ਜ਼ਿਆਦਾ, ਪੈਰ ਹੀ ਬਹੁਤ, ਪੈਰਾਂ ਨੂੰ ਅੱਗ ਲੱਗੀ ਹੈ। ਬੜਾ ਹੁਣ ਸਾੜ ਆ, ਹੁਣ ਬੈਠੀ ਆ ਨਾ ਸੜੂ ਸੜੂ ਕਰਨ ਡੇ।
ਹੋ ਜਾਓਗੇ ਠੀਕ, ਕੋਈ ਗੱਲ ਨਹੀਂ, ਹਨਾ। ਹਾਂ, ਤਾਂ ਹਨਾ ਲੋਕ ਜਿਹੜੇ ਨੇ ਉਹ ਵੱਖ-ਵੱਖ ਥਾਂ। ਤੁਸੀਂ ਕਿੱਥੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਕੀ ਪ੍ਰੋਬਲਮ ਆ?
ਸਾਡੇ ਡੈਡੀ ਨੂੰ ਆ ਹਾਰਟ ਦੀ ਪ੍ਰੋਬਲਮ, ਡੈਡੀ।
ਡੈਡੀ ਨੂੰ? ਉਹ ਕਿੱਥੇ ਨੇ?
ਉਹ ਅੰਮ੍ਰਿਤਸਰ।
ਤੇ ਉਹਨਾਂ ਦੀ ਦਵਾਈ ਤੁਸੀਂ ਲੈਣ ਆਏ ਹੋ?
ਹਾਂਜੀ, ਪਹਿਲੀ ਵਾਰੀ ਅਸੀਂ ਲੈ ਕੇ ਆਏ ਸੀਗੇ ਤੇ ਹੁਣ ਅਸੀਂ ਉਹਨਾਂ ਦੀ ਦਵਾਈ ਲੈ ਜਾਂਦੇ ਆ।
ਹਾਂ।
ਹਾਂਜੀ।
ਤੇ ਉਹਨਾਂ ਨੂੰ ਕਿੰਨੀ ਵਾਰ ਆਏ ਹੋ?
ਅਸੀਂ ਆ ਗਏ ਆ ਚੌਥੀ ਪੰਜਵੀਂ ਵਾਰੀ।
ਤੇ ਫਰਕ ਪੈ ਰਿਹਾ?
ਹਾਂਜੀ, ਬਹੁਤ ਫਰਕ ਆ।
ਕਿੰਨੇ ਕੁ ਪਰਸੈਂਟ?
ਅੱਗੇ ਹਾਰਟ ਜਿਹੜਾ ਸੀਗਾ, ਡਾਕਟਰਾਂ ਨੇ ਦੱਸਿਆ ਸੀਗਾ 20%, 12% ਦੱਸਿਆ ਸੀਗਾ ਤੇ ਹੁਣ 45% ਆ। ਅਸੀਂ ਕਰਾਈ ਦੁਬਾਰਾ।
20% ਦੱਸ ਦਿੰਦੇ ਸੀ ਉਦੋਂ?
ਹਾਂਜੀ, ਤੇ 45% ਚੱਲ ਪਿਆ ਆ।
ਤੇ ਉਹ ਤੁਹਾਨੂੰ ਪਤਾ ਕਿੱਥੋਂ ਲੱਗਾ ਸੀ? ਪਤਾ ਕਿੱਥੋਂ ਲੱਗਾ ਸੀ?
ਅਸੀਂ ਆ YouTube ਤੋਂ ਦੇਖਿਆ ਸੀਗਾ। ਹਾਂਜੀ।
ਤੇ ਲੱਗਦਾ ਵੀ ਉਹਦਾ ਫਾਇਦਾ ਹੋਇਆ?
ਬਹੁਤ ਜ਼ਿਆਦਾ, ਹਾਂਜੀ।
ਤੇ ਫਿਰ ਕਾੜਾ ਕਿੱਦਾਂ ਕਰਦੇ ਹੋ? ਕਾੜਾ ਵੀ ਤਾਂ ਪੀਣਾ ਪੈਂਦਾ, ਫਿਰ ਉਹ ਕਿੱਦਾਂ ਲੈ ਕੇ ਜਾਂਦੇ ਹੋ?
ਕਾੜਾ ਜਿਹੜਾ ਪੁੜੀਆਂ ਦਿੰਦੇ ਆ ਇਹ।
ਫਿਰ ਤੁਸੀਂ ਘਰ ਬਣਾ
ਘਰੇ ਬਣਾਉਂਦੇ ਆ, ਹਾਂਜੀ। ਤੇ 15 ਦਿਨਾਂ ਦੀ ਦਵਾਈ ਦੇ ਦਿੰਦੇ ਆ, 15 ਦਿਨਾਂ ਬਾਅਦ ਫੇਰ ਲੈ ਜਾਂਦੇ ਆ ਅਸੀਂ ਤੇ ਬਹੁਤ ਫਰਕ ਆ ਜੀ। ਅੱਗੇ ਬੀਪੀ ਬਹੁਤ ਵੱਧਦਾ ਸੀਗਾ, ਹੁਣ ਕਦੀ ਕਤਾਈ ਆ ਜਿੱਦਾਂ ਬੀਪੀ ਵੱਧਦਾ ਤੇ ਬੀਪੀ ਵੀ ਕੰਟਰੋਲ 'ਚ ਆ, ਰੋਟੀ ਵੀ ਖਾਂਦੇ ਆ। 76 77 ਸਾਲ ਏਜ ਆ।
76 77 ਸਾਲ, ਤੇ ਹੁਣ ਉਹ ਆਪਣੇ ਆਪ ਨੂੰ ਫਿੱਟ ਫਿੱਟ ਫੀਲ ਕਰਦੇ ਆ?
ਬਹੁਤ ਜ਼ਿਆਦਾ, ਹਾਂਜੀ। ਪਹਿਲਾਂ ਤਾਂ ਡਾਕਟਰਾਂ ਨੇ ਜਵਾਬ ਹੀ ਦਿੱਤਾ ਸੀ ਬਾਈਪਾਸ ਸਰਜਰੀ ਹੋਣੀ ਆ ਤੇ ਬਾਈਪਾਸ ਸਰਜਰੀ ਅਸੀਂ ਨਹੀਂ ਕਰਵਾਈ ਤੇ ਸਾਨੂੰ ਇੱਥੋਂ ਪਤਾ ਲੱਗਾ।
ਉਸ ਤੋਂ ਪਹਿਲਾਂ ਬਹੁਤ ਸਾਰੇ ਥਾਵਾਂ ਤੇ ਘੁੰਮੇ ਸੀ ਤੁਸੀਂ?
ਹਾਂਜੀ, ਸਾਰਿਆਂ ਨੇ ਬਾਈਪਾਸ ਸਰਜਰੀ ਦੱਸੀ ਸੀਗੀ ਤੇ ਅਸੀਂ ਨਹੀਂ ਕਰਵਾਈ।
ਹਨਾ, ਸੋ ਚਲੋ ਤੁਹਾਡੇ ਲਈ ਵਧੀਆ ਹੈ ਕਿ ਤੁਹਾਨੂੰ ਆਉਣ ਦਾ ਇੱਥੇ ਫਾਇਦਾ ਹੋ ਗਿਆ ਹੈ, ਹਨਾ। ਸੋ ਬਜ਼ੁਰਗੋ, ਕਿੱਥੋਂ ਆਏ ਹੋ?
ਅਸੀਂ ਭੋਗਪੁਰ ਤੋਂ ਆਏ ਜੀ। ਇਹਨਾਂ ਮੋਰੇ ਕਰੋ ਜੀ ਇਹ।
ਇਹਨਾਂ ਦੇ ਮੋਰੇ ਕਰਦੇ ਆ, ਅੱਛਾ। ਨਹੀਂ, ਕੋਈ ਵੀ ਦੱਸ ਦਵੋ, ਤੁਸੀਂ ਪਹਿਲੀ ਵਾਰ ਆਏ ਹੋ ਜਾਂ ਕਿੱਦਾਂ?
ਅਸੀਂ ਦੂਸਰੀ ਵਾਰੀ।
ਦੂਜੀ ਵਾਰ ਆਏ ਹੋ। ਕੀ ਪ੍ਰੋਬਲਮ ਕਿਹਨੂੰ ਆ?
ਦੋਨਾਂ ਨੂੰ ਹੀ ਸੀ।
ਅੱਛਾ, ਕਿਸ ਚੀਜ਼ ਦੀ?
ਮੈਨੂੰ ਸਾਹ ਦੀ ਸੀਗੀ ਜਿੱਦਾਂ ਤੇ ਮੇਰੇ
ਮੈਨੂੰ ਆ ਨਾੜਾਂ ਸੀਗੀਆਂ ਬਲੌਕ ਹੋ ਗਈਆਂ।
ਨਾੜਾ ਬਲੌਕ ਤੇ ਤੁਹਾਨੂੰ ਸਾਹ ਦੀ, ਹਨਾ। ਸੋ ਹੁਣ ਕਿੱਦਾਂ?
ਅੱਗੇ ਨੂੰ 50% ਫਰਕ ਹੈਗਾ।
50% ਕਿੰਨੀ ਵਾਰ ਚ?
ਅਸੀਂ ਦੂਸਰੀ ਵਾਰੀ ਆਏ।
ਦੂਜੀ ਵਾਰ ਚ 50% ਫਰਕ, ਹਨਾ। ਸੋ ਫਾਇਦਾ ਹੋ ਗਿਆ ਆਉਣ ਦਾ?
ਹਾਂਜੀ ਹਾਂਜੀ।
ਡਾਕਟਰ ਸਾਹਿਬ ਨੂੰ ਮਿਲ ਲਿਆ?
ਹਾਂਜੀ, ਮਿਲ।
ਤੇ ਹੁਣ ਤੁਸੀਂ ਕਾੜਾ ਪੀਣ ਲਈ ਬੈਠੇ ਹੋ?
ਹਾਂਜੀ।
ਕਾੜਾ ਪਿਲਾਉਂਦੇ ਨੇ?
ਹਾਂਜੀ।
ਤੇ ਜਦੋਂ ਤੁਸੀਂ ਪਹਿਲਾਂ ਜਦੋਂ ਆਉਂਦੇ ਸੀ, ਹਨਾ, ਤੁਹਾਨੂੰ ਕਿਹੋ ਜਿਹੇ ਸਰੀਰ ਦੇ ਵਿੱਚ ਕਿਹੋ ਕਿਹੋ ਜਿਹੇ ਸਿੰਪਟਮ ਜਾਂ ਕਿਹੋ ਕਿਹੋ ਜਿਹਾ ਮਹਿਸੂਸ ਹੁੰਦਾ ਹੁੰਦਾ ਸੀ?
ਮੇਰੇ ਨਾੜਾਂ ਦੀਆਂ ਜਿੱਦਾਂ ਮੇਰੀ ਲੱਤਾਂ ਭਰੀਆਂ ਬਹੁਤ ਰਹਿੰਦੀਆਂ ਹੁੰਦੀਆਂ ਸੀਗੀਆਂ, ਪੈਰਾਂ ਦਾ ਖੂਨ ਦਾ ਸਰਕਲ ਜਿੱਦਾਂ ਨਹੀਂ ਪੈਰਾਂ ਨੂੰ ਜਾਂਦਾ ਸੀਗਾ। ਹੁਣ ਅੱਗੇ ਨਾਲੋਂ ਬਹੁਤ ਬੈਟਰ ਆ, ਜਿੱਦਾਂ ਤੁਰਨਾ ਮੈਨੂੰ ਬਹੁਤ ਸੌਖਾ।
ਕਿਵੇਂ ਕਿਵੇਂ ਦਾ ਦਰਦ ਹੁੰਦਾ ਸੀ?
ਉਹ ਲੱਤਾਂ ਮੇਰੀਆਂ ਹੜ ਹੋ ਜਾਂਦੀਆਂ ਸੀਗੀਆਂ, ਸੋਜ ਪੈਂਦੀ ਸੀ ਬਹੁਤ। ਸੋਜ ਨੂੰ ਅੱਗੇ ਨਾਲੋਂ ਬਹੁਤ ਫਰਕ ਆ।
ਤੇ ਤੁਸੀਂ ਸਿੱਧਾ ਇੱਥੇ ਆਏ ਸੀ ਜਾਂ ਪਹਿਲਾਂ ਹੋਰ ਵੀ ਥਾਂ ਤੇ ਘੁੰਮੇ ਸੀ?
ਅਸੀਂ ਪਹਿਲਾਂ ਬਹੁਤ ਵਾਰੀ ਗਏ, ਬਹੁਤ ਥਾਈਂ ਗਏ ਆ, ਸਾਨੂੰ ਨਹੀਂ ਫਰਕ ਪਿਆ ਸੀ ਕਿਤੇ ਵੀ।
ਤੁਹਾਨੂੰ ਵੀ ਸੇਮ ਇੱਦਾਂ ਹੀ ਸੀ? ਬਹੁਤ ਸਾਰੇ ਥਾਵਾਂ ਤੇ ਗਏ?
ਅਸੀਂ ਤਾਂ ਨਾਂ ਨਹੀਂ ਲੈਣਾ, ਥਾਂ ਨਹੀਂ ਕੋਈ ਛੱਡਿਆ।
ਤੇ ਤੁਸੀਂ ਫਿਰ ਇਹਨਾਂ ਬਾਰੇ ਕਿੱਥੋਂ ਪਤਾ ਲੱਗਾ?
ਅਸੀਂ ਇਦਾਂ ਹੀ ਸਾਨੂੰ ਇਟਲੀ 'ਚੋਂ ਇੱਕ ਫੋਨ ਆਇਆ, ਉਹ ਉੱਥੇ ਕਾੜਾ ਪਿਲਾਉਂਦੇ ਮੁਫਤ। ਅਸੀਂ ਕਹਿੰਦੇ ਨਾਲੇ ਮੁਫਤ ਵਾਲਾ ਤਾਂ ਲੱਭਦੇ ਹਾਂ ਅਸੀਂ, ਇਦਾਂ ਨਾ ਲੱਚ ਵਧੀਆ ਆਰਾਮ ਆ ਜਾਏ। ਉਹ ਇਹਨਾਂ ਦਾ ਮਾਮਾ ਸੀਗਾ ਇਟਲੀ 'ਚ, ਕਹਿੰਦਾ ਵੀ ਉੱਥੇ ਦਸੂਹੇ ਕਾੜਾ ਪਿਲਾਉਂਦੇ ਆ। ਵਾਕਿਆ ਕਾੜੇ ਨਾਲ ਆਰਾਮ ਆਇਆ। ਉਹ ਸਭ ਤੋਂ
ਮਤਲਬ ਸਾਡੇ ਵਰਗੇ ਵੀਡੀਓ ਬਣਾ ਕੇ ਵਧੀਆ ਕਰਦੇ ਆ ਨਾ ਵੀ ਸਾਰਿਆਂ ਨੂੰ ਪਤਾ ਲੱਗ।
ਸਹੀ ਆ, ਸਹੀ ਆ, ਬਿਲਕੁਲ ਸਹੀ ਆ।
ਤੇ ਤੁਹਾਨੂੰ ਕਿੰਨੇ ਕੁ ਪਰਸੈਂਟ ਫਰਕ ਪਿਆ?
ਮੈਂ ਜੀ 5 ਮਹੀਨੇ ਨਾ ਲੱਤਾਂ ਤਾਂਹ ਨੂੰ ਚੱਕ ਕੇ ਰੱਸੀ ਨਾਲ ਬੰਨ੍ਹਦੇ ਸੀ ਰਾਤ ਨੂੰ।
ਅੱਛਾ, ਇੰਨਾ ਦਰਦ ਹੁੰਦਾ
ਤੰਗ ਸੀਗਾ। ਇਹ ਜਦ ਚੀਕਾਂ ਮਾਰਦਾ ਸੀ, ਇਹ ਕਹਿੰਦੇ ਕਿੱਧਰ ਨੂੰ ਜਾਈਏ, ਕੋਈ ਰਾਹ ਨਹੀਂ ਲੱਭਦਾ।
ਸਵੇਰ ਨੂੰ ਉੱਠ ਨਹੀਂ ਹੁੰਦਾ ਹੁੰਦਾ ਸੀ ਜੇ ਕਿਤੇ, ਹੁਣ ਉੱਦਾਂ ਆਪਣੇ ਆਪ ਉੱਠਣ ਲੱਗ ਪਿਆ ਆ।
ਫਾਇਦਾ ਹੋ ਗਿਆ।
ਬਹੁਤ ਜੀ, ਬਹੁਤ ਬਹੁਤ। ਮਹਾਰਾਜ ਸਾਹਿਬ ਨੂੰ ਆਰਾਮ ਦੇਵੇ।
ਤੇ ਥੋੜੇ ਜਿਹੇ ਭਾਵੁਕ ਵੀ ਹੁੰਦੇ ਨੇ।
ਉਹ ਤੰਗੀ ਬਹੁਤ ਘੱਟੀ।
ਉਹ ਚੀਜ਼ ਯਾਦ ਆ ਰਹੀ ਹੈ।
ਬਹੁਤ ਔਖਾ, ਬਹੁਤ ਔਖਾ।
ਤੇ ਜਿਹੜੇ ਹੁਣ ਵੀ ਘਰ 'ਚ ਨਾ ਮਤਲਬ ਸਹਿੰਦੇ ਪਏ ਆ ਦਰਦ, ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਆਉਣਾ ਚਾਹੀਦਾ?
ਆਰਾਮ ਆਉਂਦਾ ਜੀ, ਆਰਾਮ ਆਉਂਦਾ ਤੇ ਜ਼ਰੂਰ ਆਉਣਾ ਚਾਹੀਦਾ।
ਮੈਂ ਹਮੇਸ਼ਾ ਨਾ ਉਹਨਾਂ ਨੂੰ ਦੇਖ ਕੇ ਤੁਹਾਡੇ ਅੱਖਾਂ 'ਚ ਹੀ ਪਾਣੀ ਆ ਗਿਆ। ਸੋ ਇਹ ਹਮੇਸ਼ਾ ਤੁਸੀਂ ਲੋਕਾਂ ਨੂੰ ਦਰਦ ਦੇ ਵਿੱਚ ਰੋਂਦੇ ਦੇਖਿਆ ਹੋਵੇਗਾ, ਇਹ ਦਰਦ ਤੋਂ ਠੀਕ ਹੋ ਰਹੇ ਨੇ, ਇਸ ਕਰਕੇ ਇਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਆ ਵੀ ਹਨਾ। ਸੋ ਤੁਸੀਂ ਹੁਣ ਬਿਲਕੁਲ ਠੀਕ ਹੋ ਜਾਣਾ। ਹੁਣ ਤੁਸੀਂ 50% ਹੋਏ ਹੋ ਨਾ, ਜਿੱਦਣ ਤੁਸੀਂ 100% ਹੋ ਗਏ ਨਾ ਠੀਕ, ਅਸੀਂ ਫੇਰ ਵੀ ਆਉਣਾ, ਫੇਰ ਵੀ ਤੁਸੀਂ ਦੱਸਿਓ, ਠੀਕ ਆ?
ਠੀਕ ਆ ਜੀ, ਠੀਕ ਆ, ਠੀਕ।
ਸੋ ਇਹ ਲੋਕ ਦੇਖ ਸਕਦੇ ਹੋ ਕਿ ਕਿਵੇਂ ਠੀਕ ਹੋ ਰਹੇ ਨੇ ਤੇ ਇਸ ਕਰਕੇ ਇਹਨਾਂ ਦੇ ਅੱਖਾਂ ਦੇ ਵਿੱਚ ਪਾਣੀ ਆ ਰਿਹਾ ਹੈ। ਸੋ ਹੋਰ ਲੋਕਾਂ ਨਾਲ ਵੀ ਗੱਲ ਕਰਾਉਂਦੀ ਆ ਕਿ ਲੋਕ ਕਿਵੇਂ ਹਨਾ ਪਰੇਸ਼ਾਨ ਨੇ ਤੇ ਲੋਕ ਠੀਕ ਵੀ ਹੋ ਰਹੇ ਨੇ। ਵੀਰ ਜੀ, ਕਿੱਥੋਂ ਆਏ ਹੋ?
ਅਸੀਂ 16 ਤੋਂ ਆਏ।
ਦਸੂਹੇ ਤੋਂ ਆਏ ਹੋ?
16 ਤੋਂ, 16।
16 ਤੋਂ। ਤੇ ਪਹਿਲੀ ਵਾਰ ਆਏ ਹੋ?
ਨਹੀਂ ਆਏ, ਤੀਜੀ ਚੌਥੀ ਵਾਰ।
ਤੀਜੀ ਵਾਰ। ਤੇ ਤੁਸੀਂ ਕਿੱਥੋਂ ਆਏ ਹੋ?
ਹੁਸ਼ਿਆਰਪੁਰੋਂ ਆਏ ਬੇਟਾ।
ਹੁਸ਼ਿਆਰਪੁਰੋਂ।
ਹਾਂਜੀ।
ਤੇ ਪਹਿਲੀ ਵਾਰ ਜਾਂ ਕਿੱਦਾਂ?
ਨਹੀਂ ਬੇਟਾ, ਚੌਥੀ ਵਾਰ ਆਈ।
ਚੌਥੀ ਵਾਰ ਆਏ ਹੋ। ਕੀ ਪ੍ਰੋਬਲਮ ਹੈ?
ਪ੍ਰੋਬਲਮ ਬੇਟਾ ਹਾਰਟ ਦੀ ਸੀ।
ਹਾਰਟ ਦੀ।
ਹਾਂਜੀ।
ਤੇ ਥੋੜਾ ਬਹੁਤ ਫਰਕ ਲੱਗ ਰਿਹਾ?
ਬਹੁਤ ਫਰਕ, ਹਾਂਜੀ।
ਕੀ ਮਹਿਸੂਸ ਹੁੰਦਾ ਸੀ ਜਾਂ ਕਿਹੋ ਜਿਹਾ ਦਰਦ ਹੁੰਦਾ ਸੀ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਾਰਟ ਦੀ ਪ੍ਰੋਬਲਮ ਇਦਾਂ ਦੀ ਹੁੰਦੀ ਹੈ?
ਬੇਟਾ, ਦਰਦ ਹੁੰਦਾ ਨਹੀਂ ਸੀ। ਜਦੋਂ ਪੌੜੀਆਂ ਚੜ੍ਹਨਾ ਨਾ, ਅਸੀਂ ਉੱਤੇ ਰਹਿੰਦੇ ਹਾਂ, ਜਦੋਂ ਪੌੜੀਆਂ ਚੜ੍ਹਨਾ ਤੇ ਜਦੋਂ ਉੱਪਰ ਚੱਲ ਜਾਣਾ, ਫਿਰ ਥੋੜ੍ਹਾ ਸਾਹ ਚੜ੍ਹਨਾ, ਫਿਰ ਮੈਂ ਕੁਰਸੀ 'ਤੇ ਬਹਿ ਕੇ ਫਿਰ ਮੁੜ ਕੇ ਉੱਠ ਕੇ ਤੁਰਨਾ।
ਤੁਹਾਨੂੰ ਜਦੋਂ ਸਾਹ ਚੜਦਾ ਹੁੰਦਾ ਸੀ, ਤੁਹਾਨੂੰ ਉਦੋਂ ਲੱਗਾ ਵੀ ਮੇਰੇ ਕੋਈ ਪ੍ਰੋਬਲਮ ਹੈਗੀ ਹੈ?
ਹਾਂਜੀ। ਫਿਰ ਅਸੀਂ ਟੈਸਟ ਕਰਾਏ ਤੇ ਉਹ ਕਹਿੰਦੇ ਬਲੋਕੇਜ ਹੈ। ਫਿਰ ਅਸੀਂ ਇੱਥੇ ਦਵਾਈ ਖਾਣ ਲੱਗੇ।
ਤੇ ਜਦੋਂ ਬਲੋਕੇਜ ਹੋ ਜਾਂਦੀ ਜਾਂ ਹਾਰਟ ਦੀ ਕੋਈ ਪ੍ਰੋਬਲਮ ਹੁੰਦੀ, ਸਭ ਤੋਂ ਪਹਿਲਾਂ ਡਾਕਟਰ ਇਹ ਸਲਾਹ ਦਿੰਦਾ ਵੀ ਇਹਨਾਂ ਨੂੰ ਸਟੰਟ ਪਾ ਦੇਵੋ।
ਨਹੀਂ, ਮੈਨੂੰ ਸਟੰਟ ਨੂੰ ਨਹੀਂ ਕਿਹਾ ਸੀ, ਮੈਨੂੰ ਦਵਾਈ ਖਾਣ ਨੂੰ ਕਿਹਾ ਸੀ ਤੇ ਨਾਲ ਉਹ ਅੰਗਰੇਜ਼ੀ ਦਵਾਈ ਵੀ ਇਹ ਕਹਿੰਦੇ ਖਾਓ ਤੇ ਇਹਨਾਂ ਦੀ ਵੀ ਖਾਂਦੇ ਬੇਟਾ ਅਸੀਂ। ਹਾਂਜੀ।
ਤੇ ਹੁਣ ਥੋੜਾ ਫਰਕ ਹਨਾ?
ਫਰਕ ਹੈ ਬੇਟਾ ਬਹੁਤ।
ਫਰਕ ਲੱਗ ਰਿਹਾ ਹਨਾ। ਤੁਸੀਂ ਕਿੱਥੋਂ ਆਏ ਹੋ?
ਮਾਲਪੁਰ ਤੋਂ।
ਮਾਲਪੁਰ ਤੋਂ। ਕਿੰਨਵੀਂ ਵਾਰ ਆਏ ਹੋ?
ਪੰਜਵੀਂ।
ਪੰਜਵੀਂ ਵਾਰ। ਕੀ ਪ੍ਰੋਬਲਮ ਸੀ?
ਸਾਹ ਚੜ੍ਹਦਾ ਸੀ।
ਸਾਹ ਚੜ੍ਹਦਾ ਸੀ ਤੇ ਹੁਣ ਥੋੜਾ ਬਹੁਤ ਫਰਕ ਲੱਗ
ਠੀਕ ਹੈ, ਠੀਕ ਆ, ਅੱਗੇ ਨਾਲੋਂ ਠੀਕ ਆ।
ਲੱਗ ਰਿਹਾ?
ਹਾਂ।
ਤੇ ਜਦੋਂ ਤੁਸੀਂ ਇੱਥੇ ਪਹਿਲੀ ਪਹਿਲੀ ਵਾਰ ਜਦੋਂ ਤੁਸੀਂ ਇੱਥੇ ਆਏ ਸੀ ਹਨਾ, ਤੇ ਉਹਦੇ ਨਾਲੋਂ ਹੁਣ ਜਦੋਂ ਤੁਸੀਂ ਦੇਖਦੇ ਹੋ, ਤੁਹਾਨੂੰ ਲੱਗਦਾ ਵੀ ਹੁਣ ਕਿੰਨੀ ਕੁ ਵਾਰ ਤੁਹਾਨੂੰ ਆਉਣਾ ਪੈਣਾ?
ਹੁਣ ਠੀਕ ਆ, ਅੱਗੇ ਨਾਲੋਂ ਠੀਕ ਆ, ਅੱਗੇ ਨਾਲੋਂ ਵਧੀਆ ਹੈ ਪਹਿਲਾਂ ਨਾਲੋਂ।
ਜਿੰਨਾ ਅਸੀਂ ਤੁਹਾਨੂੰ ਰਸ਼ ਦਿਖਾਇਆ ਹੈ, ਉਹ ਰਸ਼ ਨਹੀਂ ਹੈ ਬਲਕਿ ਇੱਕ ਯਕੀਨ ਹੈ ਜੋ ਇਸ ਸਮੇਂ ਕਰ ਰਹੇ ਨੇ ਵੇਦ ਸਾਹਿਬ। ਤੇ ਵੈਦ ਸਾਹਿਬ, ਇਸ ਸਮੇਂ ਇੰਨਾ ਲੋਕ ਯਕੀਨ ਕਰ ਰਹੇ ਨੇ ਹਨਾ, ਮੈਂ ਰਸ਼ ਦੇਖ ਕੇ ਆਈ ਹਾਂ, ਇੰਨਾ ਰਸ਼, ਬਹੁਤ ਸਾਰੇ ਲੋਕ ਭਾਵੁਕ ਵੀ ਹੋ ਗਏ ਹਨਾ ਵੀ ਅਸੀਂ ਠੀਕ ਹੋ ਰਹੇ ਹਾਂ। ਸੋ ਹੱਥ ਦੇ ਵਿੱਚ ਤੁਹਾਨੂੰ ਲੱਗਦਾ ਕਿ ਉਹ ਕੁਦਰਤ ਦੀ ਬਖਸ਼ ਹੈ?
ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਪੰਜਾਬ ਨੈਸ਼ਨਲ ਟੀਵੀ ਦਾ, ਤੁਹਾਡੇ ਸਰੋਤਿਆਂ ਦਾ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ। ਦੇਖੋ, ਇਹ ਵਰਲਡ ਹੋਪ ਹਿਸਟਰੀ ਰਿਕਾਰਡ ਆ ਹਨਾ, ਤੁਸੀਂ ਗੂਗਲ ਤੇ ਸਰਚ ਕਰੋ, ਤੁਹਾਨੂੰ ਕਿਤੇ ਨਾ ਐਲੋਪੈਥੀ 'ਚ, ਨਾ ਆਯੁਰਵੈਦਿਕ 'ਚ, ਨਾ ਹੋਮੋਪੈਥਿਕ 'ਚ, ਕਿਸੇ ਵੀ ਪੈਥੀ 'ਚ ਕਿਸੇ ਦੇ ਫੇਸਬੁੱਕ ਪੇਜ ਤੇ ਕੋਈ 25-30 ਮਰੀਜ਼ ਬੋਲਦੇ ਦਿਖਾ ਦਿਓ।
ਹਾਂ, ਨਹੀਂ ਕਦੇ ਵੀ। ਮੈਂ ਬਹੁਤ
ਠੀਕ ਹੋਏ ਪੂਰੇ ਵਰਲਡ ਦੇ ਵਿੱਚ, ਠੀਕ ਹੈ, ਆਪਣੇ ਹਜ਼ਾਰਾਂ ਦੀ ਗਿਣਤੀ 'ਚ ਹੈ।
ਹਾਂ, ਮੈਂ
ਘੱਟ ਤੋਂ ਘੱਟ ਮੇਰੇ ਖਿਆਲ ਆ ਵੀ 700-800 ਤਾਂ ਚੈਨਲ ਇੰਟਰਵਿਊ ਕਰ ਗਿਆ ਆਪਣੀ। ਬਾਕੀ ਸਾਡੇ ਬੱਚੇ ਵੀ ਲੋਕਾਂ ਦੇ ਰਿਵਿਊ ਲੈਂਦੇ ਆ ਹਨਾ, ਹਜ਼ਾਰਾਂ ਮਰੀਜ਼ਾਂ ਦੇ ਇਹਨਾਂ ਨੇ ਰਿਵਿਊ ਲੈ ਲਏ ਹੋਣੇ ਆ। ਜਿਹੜਾ ਹੁੰਦਾ ਦੋ ਦੋ ਵੀਡੀਓ ਇਕੱਠੀਆਂ ਕਰਾ ਦਿੰਦੇ ਆ, 20-20, 25-25 ਮਰੀਜ਼ਾਂ ਦੇ ਰਿਵਿਊ ਹੁੰਦੇ ਆ।
ਮੈਂ ਉਹੀ ਕਹਿੰਦੀ ਹਾਂ, ਮੈਂ ਬਹੁਤ ਘੁੰਮੀ ਆ, ਮੈਂ ਬਹੁਤ ਘੁੰਮੀ ਆ, ਪਰ ਜਦੋਂ ਮੈਂ ਇੱਥੇ ਆਉਂਦੀ ਆ
ਆਪ ਹੈਰਾਨ ਆ ਵੀ ਕਈ ਵਾਰੀ ਨਾ ਸਾਨੂੰ ਵੀ ਲੱਗਦਾ ਹੁੰਦਾ ਵੀ ਯਾਰ ਇਹ ਬੰਦੇ ਨੂੰ ਟਾਈਮ ਲੱਗੂਗਾ। ਅੱਜ ਇੱਥੇ ਇੱਕ ਕੁੜੀ ਆਈ ਹੋਈ ਹੈਗੀ ਤੇ ਉਹਦਾ TG 500 ਸੀਗਾ ਤੇ ਇੱਕ ਮਹੀਨਾ ਦਵਾਈ ਖਾ ਕੇ ਉਹਦਾ 249 ਤੇ ਆ ਗਿਆ, 248 ਤੇ, ਹਨਾ, 294 ਤੇ ਆ ਗਿਆ। ਜਦ ਕਿ ਇੱਕ ਮਹੀਨੇ ਦੇ ਵਿੱਚ ਇੰਨਾ ਹੋਣਾ ਅਨਪੋਸੀਬਲ ਗੱਲ ਆ। ਕਿਵੇਂ ਹੋ ਰਿਹਾ ਸਾਡੇ ਵੀ ਸਮਝ ਤੋਂ ਬਾਹਰ ਆ, ਪਰਮਾਤਮਾ ਦੀ ਮਿਹਰ ਹੀ ਆ। ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਸਾਡੇ ਕੋਲ ਵੀ ਯਾਰ GMS BMS ਲੋਕਾਂ ਦੀ ਤਰ੍ਹਾਂ ਆਮ ਡਾਕਟਰ ਹੈ ਹਨਾ, ਕੋਈ ਅਸੀਂ ਵਿਦੇਸ਼ਾਂ ਤੋਂ ਤਾਂ ਮੰਗਾਏ ਨਹੀਂ ਹੋਏ, ਆਯੁਰਵੈਦਿਕ ਜੜੀ ਬੂਟੀਆਂ ਨੇ। ਬਸ ਇਹ ਕਹਿ ਸਕਦੇ ਹਾਂ ਵੀ ਸਾਡੇ ਤੇ ਪਰਮਾਤਮਾ ਦੀ ਮਿਹਰ ਸਦਕਾ ਲੋਕ ਠੀਕ ਹੋ ਰਹੇ ਆ।
ਹਾਂ, ਮੈਂ ਉਹੀ ਕਿਹਾ ਨਾ ਪਹਿਲੇ ਵੀ ਕੁਦਰਤ ਦੀ ਬਖਸ਼ ਹੈ। ਸੋ ਜਿਵੇਂ ਹਨਾ ਉਹ ਬੈਠੇ ਹੋਏ ਨੇ, ਇੱਕ ਮਿੰਟ ਆਪਾਂ ਉਹਨਾਂ ਨੂੰ ਬੁਲਾ ਲਈਏ। ਮੈਂ ਉਹਨਾਂ ਦੀ ਇੰਟਰਵਿਊ ਲੈ ਰਹੀ ਸੀ ਤੇ ਉਹ ਨਾ ਕੈਮਰੇ ਦੇ ਮੂਹਰੇ ਰੋਣ ਲੱਗ ਗਏ। ਮੈਂ ਕਿਹਾ ਕੀ ਹੋ ਰਿਹਾ ਤੁਹਾਨੂੰ, ਦਰਦ ਹੋ ਰਿਹਾ? ਕਹਿੰਦੇ ਨਹੀਂ, ਮੈਨੂੰ ਉਹ ਦਰਦ ਚੇਤੇ ਆ ਗਿਆ ਜਿਹੜਾ ਮੈਂ ਸਹਿੰਦਾ ਹੁੰਦਾ ਸੀ ਤੇ ਹੁਣ ਅੱਜ ਮੈਂ ਨਾ ਠੀਕ ਹੋ ਰਿਹਾ। ਸੋ ਮੈਂ ਜ਼ਰੂਰ ਤੁਹਾਨੂੰ ਇਹਨਾਂ ਨਾਲ ਮਿਲਾਉਣਾ ਚਾਹੁੰਦੀ ਹਾਂ। ਸੋ ਇਹ
ਅੰਦਰ ਹੀ ਇਹਨਾਂ ਨੇ ਦੱਸਿਆ ਸੀਗਾ ਤੇ ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ ਇਹਨਾਂ ਨੂੰ।
ਹਾਂ, ਫਰਕ ਹੈ, ਪਹਿਲਾਂ ਜਦੋਂ ਤੁਸੀਂ ਸਵੇਰੇ ਉੱਠ ਨਹੀਂ ਹੁੰਦਾ ਸੀ, ਤੁਸੀਂ ਮੈਨੂੰ ਦੱਸਦੇ ਸੀ
ਫਰਕ ਹੈ ਜੀ। ਜਿੰਨਾ ਮੈਂ ਔਖਾ ਸੀ, ਬਹੁਤ ਔਖਾ ਹੋਇਆ।
ਸਾਨੂੰ ਇੱਦਾਂ ਬਾਹਰੋਂ ਫੋਨ ਆਇਆ, ਕਹਿੰਦੇ ਤੁਸੀਂ ਕਾੜਾ ਪੀ ਕੇ ਆਓ। ਅਸੀਂ ਜੀ ਇੱਦਾਂ ਸੁਣ ਕੇ ਆਏ ਤੇ ਸਾਨੂੰ ਤਾਂ ਆਰਾਮ ਆਇਆ ਦੋਨਾਂ ਜੀਆਂ ਨੂੰ। ਖੜੀ ਤੇ ਬੱਸ ਸੀਗੀ ਦੋਵਾਂ ਜੀਆਂ।
ਜਦੋਂ ਤੁਸੀਂ ਇੱਦਾਂ ਦੇ ਲੋਕਾਂ ਨੂੰ ਦੇਖਦੇ ਹੋ, ਹੌਸਲਾ ਮਿਲਦਾ ਹੋਰ ਜ਼ਿਆਦਾ?
ਦੇਖੋ, ਹੌਸਲਾ ਤਾਂ ਆਪਣੇ ਆਪ ਹੀ ਮਿਲਣਾ ਹੈ ਨਾ। ਆ ਤੁਸੀਂ ਦੇਖੋ ਨਾ, ਪੁਲਿਸ ਵਾਲੇ ਵੀ ਕਿੰਨੇ ਫਿਰਦੇ ਨੇ ਇੱਥੇ ਵਰਦੀਧਾਰੀ ਹੈ ਨਾ, ਤੇ ਪ੍ਰਮਾਤਮਾ ਦੀ ਕਿਰਪਾ ਹੀ ਕਹਿ ਸਕਦੇ ਆ। ਔਰ ਇਹਨਾਂ ਦਾ ਹਲੇ ਕਿੰਨੇ ਦਿਨ ਹੋਏ ਦਵਾਈ ਖਾਂਦਿਆਂ ਨੂੰ ਤੁਹਾਨੂੰ?
15 ਦਿਨ ਦੀ ਹੈ, ਦੂਜੀ ਵਾਰੀ ਕਾੜਾ ਪੀਣਾ ਜੀ।
ਅੱਛਾ, ਹੁਣ ਜਦ ਕਿ ਅਸੀਂ ਇਹਨਾਂ ਨੂੰ ਕਿਹਾ ਸੀ ਵੀ ਮਹੀਨਾ ਡੇਢ ਮਹੀਨੇ ਬਾਅਦ ਫਰਕ ਆਊਗਾ।
ਜੀ ਜੀ।
ਜਦੋਂ ਮਰੀਜ਼ ਆ ਕੇ ਕਹਿੰਦਾ ਵੀ ਯਾਰ 15 ਦਿਨ ਬਾਅਦ ਫਰਕ ਆ ਗਿਆ, ਤਾਂ ਇਹ ਰੱਬ ਦੀ ਕਿਰਪਾ ਹੀ ਕਹਿ ਸਕਦੇ।
ਅੱਛਾ, ਵੈਸੇ ਮੈਨੂੰ ਇੱਕ ਚੀਜ਼ ਦੱਸੋ, ਜਿੱਦਾਂ ਇਹਨਾਂ ਨੇ ਦੱਸਿਆ ਕਿ ਮੈਨੂੰ 15 ਦਿਨਾਂ ਬਾਅਦ ਫਰਕ ਆ ਗਿਆ, ਕੁਝ ਅਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਮਹੀਨੇ ਬਾਅਦ ਵੀ ਹਲੇ ਫਰਕ ਨਹੀਂ ਪਿਆ। ਤੁਹਾਨੂੰ ਲੱਗਦਾ ਵੀ ਇਹ ਬਾਡੀ ਟੂ ਬਾਡੀ ਡਿਪੈਂਡ ਕਰਦਾ?
ਬਿਲਕੁਲ, ਹਰ ਬੰਦੇ ਦੀ ਬਾਡੀ ਲੈਂਗੁਏਜ ਅਲੱਗ-ਅਲੱਗ ਹੈ। ਕਿਸੇ ਨੂੰ 4-4 ਮਹੀਨੇ ਬਾਅਦ ਵੀ ਫਰਕ ਨਹੀਂ ਆਉਂਦਾ, ਕਿਸੇ ਨੂੰ 5-5 ਮਹੀਨੇ ਬਾਅਦ ਵੀ ਨਹੀਂ ਫਰਕ ਆਉਂਦਾ। ਜਿਹੜੀ 90% ਐਵਰੇਜ ਆ, ਉਹ ਮਹੀਨੇ ਡੇਢ ਮਹੀਨੇ ਦੀ ਆ। 90% ਮਰੀਜ਼ ਉਹ ਹੁੰਦੇ ਆ ਜਿਨ੍ਹਾਂ ਨੂੰ ਮਹੀਨੇ ਡੇਢ ਮਹੀਨੇ ਦੇ ਵਿੱਚ ਫਰਕ ਆ ਜਾਂਦਾ। 10% ਮਰੀਜ਼ ਹੁੰਦੇ ਆ ਜਾਂ ਕਿਸੇ ਦੇ ਖਾਣ ਪੀਣ 'ਚ ਫਰਕ ਹੁੰਦਾ, ਜਾਂ ਕੋਈ ਪਰਹੇਜ਼ 'ਚ ਫਰਕ ਹੁੰਦਾ, ਜਾਂ ਉਹਦੀ ਕੋਈ ਬਾਡੀ ਲੈਂਗੁਏਜ 'ਚ ਫਰਕ ਹੈਗਾ। ਹੁਣ ਇੱਥੇ ਇੱਕ ਬੀਬੀ ਬੈਠੀ ਹੈਗੀ, ਉਹ ਬੀਬੀ ਨੂੰ ਬੁਲਾਇਆ ਮਾੜਾ ਜਿਹਾ। ਹਾਂ, ਇਹਨਾਂ ਨੂੰ ਬੁਲਾਇਆ। ਬੀਬੀ ਆਇਓ ਮਾੜਾ ਜਿਹਾ ਉਰੇ।
ਇਹਨਾਂ ਨੂੰ ਕੀ ਪ੍ਰੋਬਲਮ ਸੀ?
ਬੀਬੀ, ਕਿੰਨਾ ਚਿਰ ਹੋ ਗਿਆ ਦਵਾਈ ਖਾਂਦੀ ਨੂੰ? ਫਰਕ ਆ ਗਿਆ ਨਾ ਅੱਗੇ ਨਾਲੋਂ? ਇੱਧਰ ਆਇਓ ਮਾੜਾ ਜਿਹਾ। ਇਹ ਹੁਣ ਹਲੇ ਇੱਕ ਮਹੀਨੇ ਦੀ ਦਵਾਈ ਖਾਧੀ ਆ ਹਨਾ, ਤੇ ਜਦੋਂ ਕੋਈ ਮਰੀਜ਼ ਕਹਿੰਦਾ ਹੈਗਾ ਵੀ ਇੱਕ ਮਹੀਨੇ 'ਚ ਕੀ ਦਿਨ ਹੋਇਆ 15, ਇੱਕ ਇੱਕ ਵਾਰੀ ਪਹਿਲਾਂ ਆਏ ਨੇ, ਅੱਜ ਦੂਜੀ ਵਾਰੀ ਆਏ ਆ।
ਕਿੰਨਵੀਂ ਵਾਰ ਆਏ ਹੋ?
ਹਾਂਜੀ, ਮੈਂ ਤੀਸਰੀ ਵਾਰ ਆਈ। ਮੈਡਮ।
ਕੀ ਪ੍ਰੋਬਲਮ ਸੀ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ। ਹਾਂਜੀ।
ਹੁਣ ਲੱਗਦਾ ਵੀ?
ਹਾਂਜੀ, ਅੱਗੇ ਨਾਲੋਂ ਬਹੁਤ ਫਰਕ ਜੀ। ਰਾਤ ਬੱਚੇ ਉੱਠ ਉੱਠ ਕੇ ਬਹੁਤ ਮੈਨੂੰ ਘੁੱਟਦੇ ਸੀ, ਗਰਮ ਪਾਣੀ ਪੀਣਾ ਬਹੁਤ ਕੁਝ।
ਜਦੋਂ ਤੁਹਾਡੇ ਕੋਲ ਪਹਿਲੀ ਵਾਰ ਆਏ ਸੀ, ਉਦੋਂ ਕਿੱਦਾਂ ਸੀ?
ਇਹ ਤਾਂ ਹੁਣ ਸਾਡੇ ਤਾਂ ਯਾਦ ਹੀ ਨਹੀਂ ਨਾ ਰਹਿੰਦਾ, ਇੰਨੀ ਗਿਣਤੀ ਹੁੰਦੀ ਆ।
ਐਵੇਂ ਮਤਲਬ ਬੋਲਦੇ ਸੀ ਇੰਨਾ?
ਹਨਾ, ਤੇ ਉਹ ਜਦੋਂ ਸਾਨੂੰ ਮਰੀਜ਼ ਆ ਕੇ ਦੱਸਦਾ
ਨਹੀਂ ਬੋਲ ਹੁੰਦਾ ਸੀ?
ਨਹੀਂ, ਹੁਣ ਮੈਂ ਬਿਲਕੁਲ, ਹਾਂਜੀ, ਸਾਹ ਚੜ੍ਹਦਾ ਸੀ, ਹੁਣ ਮੈਂ ਬਿਲਕੁਲ ਠੀਕ ਹਾਂ।
ਸਾਹ ਚੜ੍ਹਦਾ
ਫਰਕ ਆ ਮੈਨੂੰ ਜੀ, ਬਹੁਤ ਫਰਕ।
ਇਹ ਹੁਣ ਜਦੋਂ ਸਾਨੂੰ ਤਾਂ ਯਾਦ ਇਹਨਾਂ ਦਾ, ਕੁਝ ਮਰੀਜ਼ਾਂ ਦਾ ਯਾਦ ਹੁੰਦਾ ਜਿਹੜੇ ਜ਼ਿਆਦਾ ਪੁਰਾਣੇ ਹੋ ਜਾਂਦੇ ਆ, ਜਦੋਂ ਕੋਈ ਗੱਲਬਾਤ ਲਗਾਤਾਰ ਜਾਰੀ ਹੁੰਦੀ ਆ। ਬਹਿ ਜਾਓ ਬੀਬੀ, ਬਹਿ ਜਾਓ। ਤੇ ਉਹ ਫਿਰ ਹੁਣ ਆਮ ਮੈਨੇ ਹੁਣ ਘੱਟੋ ਘੱਟ 250।
ਇੱਕ ਜੰਮੂ ਤੋਂ ਵੀ ਆਏ ਸੀ, ਮੈਂ ਉਹਨਾਂ ਦਾ ਵੀ ਦੇਖਿਆ, ਉਹ ਵੀ ਕਹਿੰਦੇ ਸੀ ਵੀ ਹਨਾ ਵੀ ਮੈਨੂੰ ਬਹੁਤ ਫਰਕ ਪਿਆ ਆ ਹਨਾ। ਕਿੱਥੋਂ ਆਏ ਤੁਸੀਂ?
ਮੈਂ ਕਠੂਏ ਤੋਂ ਆਇਆ ਜੀ।
ਕਠੂਏ ਤੋਂ ਆਏ ਹੋ। ਤੇ ਕੀ ਪ੍ਰੋਬਲਮ ਸੀ?
ਪ੍ਰੋਬਲਮ ਮੈਨੂੰ ਹਾਰਟ ਪੰਪਿੰਗ ਦੀ ਸੀ, 30% ਰਹਿ ਗਈ ਸੀ ਜੀ ਮੇਰੀ ਪੰਪਿੰਗ। ਤੇ ਬਾਬਾ ਜੀ ਕੋਲ ਆਏ ਅਸੀਂ ਤੇ 15 ਦਿਨਾਂ 'ਚ ਹੀ ਮੇਰੀ ਮਤਲਬ ਪੰਪਿੰਗ ਜਿਹੜੀ ਉਹ 60% ਹੋ ਗਈ।
ਇਹ ਹਾਂ, ਇੱਕੋ ਹੀ ਕਾੜਾ ਲੈਣ ਦੇ ਨਾਲ 30% ਪੰਪਿੰਗ ਸੀ।
ਹਾਂ, ਬਿਲਕੁਲ। ਦੇਖੋ, ਜਦੋਂ ਕਈ ਵਾਰੀ ਉਹੀ ਮੈਂ ਆਪ ਕਹਿੰਦਾ ਗਾ ਵੀ ਦੇਖੋ, ਦਵਾਈ ਤਾਂ ਸਾਡੀ ਤਾਂ ਹਰ ਬੰਦੇ ਲਈ ਕੋਸ਼ਿਸ਼ ਆ ਨਾ ਵੀ ਹਰ ਬੰਦਾ ਚਾਹੇ ਅਮੀਰ ਆ ਚਾਹੇ ਗਰੀਬ ਆ, ਉਹ ਕੋਈ ਸਾਡੀ ਜ਼ਿੰਦਗੀ 'ਚ ਮੈਟਰ ਹੀ ਨਹੀਂ ਕਰਦਾ। ਅਸੀਂ ਤਾਂ ਕੋਸ਼ਿਸ਼ ਇਹ ਹੁੰਦੀ ਹੈ ਵੀ ਹਰ ਬੰਦਾ ਠੀਕ ਹੋਵੇ ਜਲਦੀ ਤੋਂ ਜਲਦੀ।
ਵੈਸੇ ਮੈਨੂੰ ਇੱਕ ਚੀਜ਼ ਦੱਸੋ, ਜਿਹਦਾ ਜ਼ਿਆਦਾਤਰ ਨਾ ਲੋਕ ਇੱਥੇ ਹਾਰਟ ਦੇ ਪ੍ਰੋਬਲਮ ਤੋਂ ਆ ਹਨਾ, ਤੇ ਉਹ ਕੀ ਸਿੰਪਟਮਸ ਨੇ ਜੋ ਸਰੀਰ ਦੇ ਵਿੱਚ ਆਉਣ ਤਾਂ ਸਮਝਣਾ ਚਾਹੀਦਾ ਵੀ ਹਾਰਟ ਦੀ ਪ੍ਰੋਬਲਮ ਹੈ, ਇਹਨੂੰ ਦਿਖਾਉਣਾ ਜ਼ਰੂਰੀ ਆ?
ਬਿਲਕੁਲ, ਮੈਂ ਵੀਡੀਓ ਵਿੱਚ ਵੀ ਕਹਿਣਾ ਵੀ ਯਾਰ 35-40 ਸਾਲ ਦੀ ਉਮਰ ਦੇ ਵਿੱਚ ਬੰਦੇ ਨੂੰ ਨਾ ਫੁੱਲ ਬੋਡੀ ਕੰਪਲੀਟ ਚੈੱਕਅਪ ਕਰਾਉਣਾ ਚਾਹੀਦਾ। ਜੇ ਉਹਦੇ ਵਿੱਚ ਕੋਲੇਸਟ੍ਰੋਲ ਆ ਗਿਆ, ਕੁਝ ਵੀ ਆ ਗਿਆ, ਤਾਂ ਉਹਦਾ ਪਰਹੇਜ਼ ਕਰਕੇ ਉਹਦਾ ਇਲਾਜ ਕਰ ਲੈਣਾ ਚਾਹੀਦਾ। ਜਦੋਂ ਬੰਦਾ ਆਪਣੇ ਕੀ ਹੁੰਦਾ ਨਾ, ਆਪਣੇ ਲੋਕ ਜਦੋਂ 40-45 ਸਾਲ ਦੇ ਹੁੰਦੇ ਆ, ਇਹ ਆਪਣੇ ਆਪ ਨੂੰ ਬੁੜਾ ਸਮਝਣ ਲੱਗ ਜਾਂਦੇ ਆ ਵੀ ਸਾਡੀ ਉਮਰ, ਬੁੜੇ ਹੋ ਗਏ ਸੀ। ਉਹ ਰੋਗਾਂ ਦਾ ਚੈੱਕਅਪ ਨਹੀਂ ਕਰਾਉਂਦੇ, ਸਮਝ ਗਏ ਨਾ? ਉਹ ਕਹਿੰਦੇ ਵੀ ਹੁਣ ਸਾਡੀ ਵੀ ਬੁੜੇ ਹੋ ਗਏ, ਬਾਡੀ ਵੀਕ ਪੈ ਗਈ। ਜਦ ਕਿ 40-45 ਸਾਲ ਦਾ, 50 ਸਾਲ, 55, 60 ਸਾਲ ਤੱਕ ਬੰਦਾ ਬੁੱਢਾ ਨਹੀਂ ਹੁੰਦਾ, ਜੇ ਆਪਣਾ ਖਾਣ ਪੀਣ ਦਾ ਧਿਆਨ ਰੱਖਦਾ, ਬਾਡੀ ਨੂੰ ਫਿੱਟ ਰੱਖਦਾ। ਇਹ ਕੀ ਕਰਦੇ ਨੇ ਆਪਣੇ ਜ਼ਿਆਦਾਤਰ ਲੋਕ ਟੈਸਟਾਂ ਤੋਂ ਭੱਜਦੇ ਆ। ਹੁਣ ਇੱਥੇ ਜ਼ਿਆਦਾਤਰ ਜਿਹੜੇ ਗਠੀਆ, ਜੋੜਾਂ ਦੇ ਦਰਦ, ਸਰਵਾਈਕਲ ਵਾਲੇ ਮਰੀਜ਼ ਨੇ, ਇਹਦੇ ਟੈਸਟ ਨਹੀਂ ਕਰਾਉਂਦੇ।
ਮੈਂ ਨਾ ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਵੀ ਐਵੇਂ ਲੋਕ ਹਨਾ ਜਿਹੜੇ ਬਿਲਕੁਲ ਨਹੀਂ ਤੁਰ ਪਾਉਂਦੇ, ਉਹ ਦੇਖ ਰਹੀ ਹਾਂ ਆਉਂਦੇ ਹੋਏ ਹਨਾ। ਸੋ ਹਰ ਤਰੀਕੇ ਦਾ ਇਲਾਜ ਕਰਦੇ ਹੋ ਜਾਂ ਮੇਨਲੀ ਕੁਝ ਹੈ?
90% ਦਾ ਆਪਣੇ ਕੋਲੇ ਹੈਗਾ ਹਾਰਟ ਦਾ ਮਰੀਜ਼, 10% ਆਪਣੇ ਕੋਲੇ ਮਿਕਸ ਮਰੀਜ਼ ਹੈ, ਜਿਹਦੇ ਵਿੱਚ ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵਾ, ਅਸਥਮਾ, ਸਰਵਾਈਕਲ, ਇਹ ਚਾਰ ਪੰਜ ਕੈਟਾਗਰੀਆਂ ਨੇ। ਜ਼ਿਆਦਾਤਰ ਆਪਣੇ ਕੋਲੇ ਮਰੀਜ਼ ਹੀ ਨਰਵਸ ਸਿਸਟਮ ਦਾ, ਠੀਕ ਹੈ ਨਾ? 90% ਹਾਰਟ ਤੇ 10% ਮਿਕਸ ਮਰੀਜ਼ ਹੈ। ਇਹ ਕੁਦਰਤ ਵੱਲੋਂ ਹੀ ਬਖਸ਼ ਕਹਿ ਲਓ। ਮਾਨਸਾ ਵੀ ਇਹੀ ਹਾਲ ਹੈ, ਕੁਰੂਕਸ਼ੇਤਰ ਵੀ ਇੰਨਾ ਹੀ ਰਸ਼ ਆ, ਲੁਧਿਆਣੇ ਵੀ ਇਦੋਂ ਜ਼ਿਆਦਾ ਰਸ਼ ਆ। ਹਰ ਜਗ੍ਹਾ ਹੀ ਸਾਡੇ ਕੋਲ ਹਾਰਟ ਦਾ ਮਰੀਜ਼ ਆ ਰਿਹਾ ਪੂਰੀ ਦੁਨੀਆ ਦੇ ਵਿੱਚ। ਫਿਰ ਉਹਦਾ ਕਾਰਨ ਵੀ ਆ ਨਾ ਕਿ ਦੇਖੋ, ਗਠੀਆ, ਜੋੜਾਂ ਦਾ ਦਰਦ, ਅਧਰੰਗ, ਲਕਵੇ ਦਾ ਹਰ ਜਗ੍ਹਾ ਕਿਤੇ ਨਾ ਕਿਤੇ ਕੋਈ ਨਾ ਕੋਈ ਵੈਦ, ਹਕੀਮ, ਡਾਕਟਰ ਮਿਲ ਜਾਂਦਾ, ਪਰ ਹਾਰਟ ਦਾ ਕਿਸੇ ਨੂੰ ਨਹੀਂ ਮਿਲ ਰਿਹਾ।
ਹਾਂ, ਔਰ ਜੇ ਮਿਲਦਾ ਵੀ ਹੈ ਤਾਂ ਕਹਿੰਦਾ ਸਟੰਟ ਪਾ ਲਓ।
ਉਹ ਕਹਿੰਦਾ ਸਟੰਟ ਪਾ ਲਓ, ਆਯੁਰਵੈਦਿਕ ਦੇ ਵਿੱਚ ਕੁਝ ਲੱਭਦਾ ਹੈ ਨਹੀਂਗਾ। ਤੇ ਆਪਣੇ ਕੋਲੇ ਚਲੋ ਰੱਬ ਦੀ ਮਿਹਰ ਆ, ਹਾਰਟ ਦਾ ਇਲਾਜ ਹੋਈ ਜਾਂਦਾ ਔਰ ਉਹ ਠੀਕ ਵੀ ਹੋਈ ਜਾਂਦੇ ਨੇ, ਹਨਾ? ਪਰ ਇਹ ਨਹੀਂ ਹੈਗਾ ਵੀ ਕਈ ਵਿੱਚ ਕਮੈਂਟਾਂ ਤੇ ਕਹਿ ਦਿੰਦੇ ਆ ਵੀ ਸਟੀਰੋਇਡ ਦਿੰਦੇ ਆ। ਯਾਰ, ਸਟੀਰੋਇਡ ਤੇ ਹਰ ਬੰਦੇ ਦਾ weight ਘਟ ਰਿਹਾ। ਤੁਸੀਂ ਕਿਸੇ ਵੀ ਬੰਦੇ ਨੂੰ ਪੁੱਛੋਗੇ ਨਾ, ਉਹਦਾ weight ਘਟ ਰਿਹਾ ਗਾ। ਜੇ ਆਪਾਂ ਸਟੀਰੋਇਡ ਦੇਵਾਂਗੇ ਤਾਂ ਉਹਦਾ weight ਵਧੂਗਾ। ਉਹਦੀ ਕਾਮਨ ਨਿਸ਼ਾਨੀ ਹੈ, ਚਾਹੇ ਕੈਨੇਡਾ ਦਾ ਸਟੀਰੋਇਡ ਮੰਗਾ ਲਓ। ਔਰ ਨੰਬਰ 2, ਜੇ ਸਟੀਰੋਇਡ ਦੇਵਾਂਗੇ ਤਾਂ ਮਰੀਜ਼ 'ਚ ਪਹਿਲੇ ਦਿਨ ਹੀ ਜਾਨ ਆ ਜੂਗੀ। ਆਪਾਂ 2-2 ਮਹੀਨੇ ਦਾ ਟਾਈਮ ਮੰਗਦੇ ਹਾਂ। ਇਸ ਲਈ ਇਹ ਜਿਹੜੇ ਕਮੈਂਟ ਕਰਨ ਵਾਲੇ ਆ ਨਾ, ਪਹਿਲਾਂ ਇਹਨਾਂ ਨੂੰ ਮਰੀਜ਼ਾਂ ਦੇ ਰਿਵਿਊ ਦੇਖਣੇ ਚਾਹੀਦੇ ਨੇ ਵੀ ਉਹ ਕੀ ਕਹਿੰਦੇ ਆ।
ਹਾਂ, ਮੈਂ ਖੁਦ ਰਿਕਾਰਡ ਕੀਤੇ ਨੇ ਇੰਨੇ ਲੋਕ ਹਨਾ। ਸੋ ਜੇਕਰ ਕੋਈ ਹਮੇਸ਼ਾ ਦਰਦ ਦੇ ਵਿੱਚ ਰੋਂਦੇ ਲੋਕ ਦੇਖੇ ਨੇ ਹਨਾ, ਦਰਦ ਤੋਂ ਠੀਕ ਹੋਣ ਵਾਲੇ। ਸੋ ਮੈਨੂੰ ਇੱਕ ਚੀਜ਼ ਦੇ ਦਿਓ ਕਿ ਜਦੋਂ ਤੁਹਾਨੂੰ ਲੋਕ ਕਈ ਵਾਰ ਨਾ ਪਹਿਲੇ ਹੀ ਵੀਡੀਓ ਦੇਖ ਕੇ ਉਹਨਾਂ ਨੂੰ ਐਡਰੈਸ ਪਤਾ ਹੁੰਦਾ, ਉਹ ਆ ਜਾਂਦਾ, ਤੇ ਉਸ ਤੋਂ ਸਭ ਤੋਂ ਪਹਿਲਾਂ ਟੋਕਨ ਲੈਣਾ ਜ਼ਰੂਰੀ ਹੈ?
ਬਿਲਕੁਲ, ਸਕਰੀਨ ਤੇ ਨੰਬਰ ਪਾ ਦਿਓ, ਜਿੱਥੇ ਦਾ ਵੀ ਬੰਦਾ ਹੁੰਦਾ ਗਾ, ਲੁਧਿਆਣਾ, ਮਾਨਸਾ, ਕੁਰੂਕਸ਼ੇਤਰ ਦੱਸੂਗਾ। ਸਾਡੇ ਅਲੱਗ-ਅਲੱਗ ਦਿਨ ਰੱਖੇ ਹੋਏ ਆ। ਜਿੱਥੇ ਵੀ ਨੇੜੇ ਲੱਗਦਾ ਹੁੰਦਾ, ਉੱਥੇ ਬੱਚੇ ਉਹਨੂੰ ਬੁਲਾ ਲੈਂਦੇ ਆ। ਇੱਕ ਦਿਨ ਪਹਿਲਾਂ ਟੋਕਨ ਲੱਗਦੇ ਆ, ਕਿਉਂਕਿ ਦੇਖੋ ਇੰਨਾ ਰਸ਼ ਹੁੰਦਾ ਗਾ, ਉਹਦੇ ਨਾਲ ਟੋਕਨ ਤਾਂ ਦੇਣੀ ਪੈਣੀ ਆ।
ਹਾਂ ਬਿਲਕੁਲ। ਸੋ ਇੰਨਾ ਜ਼ਿਆਦਾ ਰਸ਼ ਆ ਕਿ ਮੈਨੂੰ ਪਤਾ ਤੁਹਾਡਾ ਸਕੇਜੂਲ ਵੀ ਬਿਜ਼ੀ ਆ, ਤੁਸੀਂ ਇੰਨਾ ਕੁ ਵੀ ਟਾਈਮ ਦਿੱਤਾ, ਵਧੀਆ ਗੱਲ ਹੈ, ਕਿਉਂਕਿ ਇਹ ਚੀਜ਼ ਮੈਨੂੰ ਲੱਗਦਾ ਦਿਖਾਉਣਾ ਜ਼ਰੂਰੀ ਹੁੰਦਾ ਹੈ ਲੋਕਾਂ ਨੂੰ ਤਾਂ ਕਿ ਲੋਕ ਫਾਇਦੇ ਦੇ ਵਿੱਚ ਜਾ ਸਕਣ। ਸੋ ਤੁਸੀਂ ਇੰਨਾ ਟਾਈਮ ਦਿੱਤਾ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।